ਕੇ ਔਰ ਹੁਣ ਤੱਕ 28 ਬੰਦੇ ਮਰ ਗਏ। ਜਾਲੀ ਸ਼ਰਾਬ ਬਣਾਉਣ ਵਾਲੇ ਕੌਣ ਨੇ? ਅਮੀਰ, ਸਰਮਾਏਦਾਰ, ਇੰਡਸਟਰੀਲਿਸਟ। ਉਹਨਾਂ ਦਾ ਜਿਹੜਾ ਗੱਠਜੋੜ ਹੈ, ਉਹ ਸਰਕਾਰ ਦੇ ਨਾਲ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗੱਠਜੋੜ ਉਹਦੇ ਨਾਲ। ਦੂਸਰਾ, ਜਿਹੜੇ ਨਸ਼ਿਆਂ ਦੇ ਸੌਦਾਗਰ ਨੇ, ਉਹਨਾਂ ਦਾ ਗੱਠਜੋੜ ਸਰਕਾਰ, ਪੁਲਿਸ ਅਤੇ ਸੌਦਾਗਰਾਂ ਦਾ ਇਹ ਨਾਪਾਕ ਗੱਠਜੋੜ ਹੈਗਾ। ਉਹ ਗੱਠਜੋੜ ਪੰਜਾਬ ਦੇ ਵਿੱਚ ਜਦੋਂ ਝਾੜੂ ਵਾਲੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਆ ਕੇ ਡਮਰੂ ਵਜਾਇਆ, ਝੂਠੀਆਂ ਗਰੰਟੀਆਂ ਦਿੱਤੀਆਂ, ਉਹਨੇ ਜਦੋਂ ਇੱਕ ਗਰੰਟੀ ਦਿੱਤੀ ਬਈ ਮੈਂ 3 ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਨੂੰ ਡਰੱਗ ਮਾਫੀਆ ਤੋਂ ਮੁਕਤ ਕਰ ਦੂੰ, ਨਸ਼ਾ ਮੁਕਤ ਕਰ ਦੂੰ। ਲੇਕਿਨ 3 ਸਾਲ ਤੋਂ ਵੱਧ ਸਮਾਂ ਹੋ ਗਿਆ, ਸਰਕਾਰ ਕਦੋਂ ਜਾਗੀ ਹੈ? ਜਦੋਂ 15 ਮਾਰਚ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਨੇ ਬਹੁਤ ਵਿਸ਼ਾਲ ਇਕੱਠ ਕੀਤਾ ਫਗਵਾੜੇ ਦੀ ਧਰਤੀ ਤੇ। ਉੱਥੇ ਬਹੁਜਨ ਸਮਾਜ ਪਾਰਟੀ ਨੇ ਕਿਹਾ ਕਿ 78 ਸਾਲਾਂ ਦੇ ਵਿੱਚ ਕਾਂਗਰਸ, ਅਕਾਲੀ ਦਲ, ਭਾਜਪਾ ਅਤੇ ਝਾੜੂ ਵਾਲਿਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ, ਕੰਗਾਲ ਕਰ ਦਿੱਤਾ, ਇੱਥੇ ਦੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚ ਗਲਤਾਨ ਕਰ ਦਿੱਤਾ ਤੇ ਇਹ ਪੰਜਾਬ ਇਹਨਾਂ ਨੂੰ ਉਜਾੜ ਦਿੱਤਾ।
ਸਾਈਡ ਤੇ ਕਰ।
ਤੇ ਹੁਣ 78 ਸਾਲਾਂ ਤੋਂ ਬਾਅਦ ਹੁਣ ਕਿਹਦੀ ਵਾਰੀ ਆਊਗੀ ਬਈ? ਸਾਰੇ ਬੋਲੋ, ਹੁਣ ਵਾਰੀ ਆਪਣੀ ਹੈ ਸਾਰਿਆਂ ਦੀ, ਤੁਹਾਡੀ ਵਾਰੀ ਹੈ ਹੁਣ। ਇਸ ਕਰਕੇ ਉੱਥੋਂ ਮੁਹਿੰਮ ਸ਼ੁਰੂ ਹੋਈ। 15 ਮਾਰਚ ਤੋਂ ਬਾਅਦ ਇੱਥੋਂ ਦੇ ਸ਼ਰਾਬੀ ਮੁੱਖ ਮੰਤਰੀ ਨੂੰ ਚੇਤਾ ਆਇਆ ਵੀ ਮੈਂ ਯੁੱਧ ਨਸ਼ਿਆਂ ਵਿਰੁੱਧ ਛੇੜੂੰਗਾ। ਯੁੱਧ ਨਸ਼ਿਆਂ ਵਿਰੁੱਧ ਜਾਂਦੇ ਆ, ਸਕੂਲਾਂ ਦੇ ਵਿੱਚ ਬੱਚੇ ਇਕੱਠੇ ਕੀਤੇ, ਮਾਸਟਰਾਂ ਨੂੰ ਘੂਰਿਆ ਤੇ ਉੱਥੇ ਜਾ ਕੇ ਕਹਿ ਦਿੰਦੇ ਨੇ ਅਸੀਂ ਸਹੁੰ ਪਵਾਏ ਨਸ਼ਾ। ਕਦੇ ਯਾਤਰਾ ਕਰਦੇ ਨੇ, ਕਦੇ ਸਾਡੇ ਸਤਿਕਾਰਯੋਗ ਰਾਜਪਾਲ ਸਾਹਿਬ 4-5 ਸੱਦੀ ਜਿਹੜੇ ਯਾਤਰਾ ਕਰਦੇ ਨੇ, ਨਾ ਯਾਤਰਾ ਨਾਲ ਤੇ ਨਾ ਡਰਾਮੇਬਾਜ਼ੀ ਨਾਲ ਤੇ ਨਾ ਛੋਟੇ ਛੋਟੇ 1-1 ਗ੍ਰਾਮ, 2-2 ਗ੍ਰਾਮ ਖਾਣ ਵਾਲਿਆਂ ਨੂੰ ਫੜਨ ਨਾਲ ਪੰਜਾਬ ਨਸ਼ਾ ਮੁਕਤ ਨਹੀਂ ਹੋਣਾ। ਨਸ਼ਾ ਮੁਕਤ ਉਦੋਂ ਹੀ ਹੋਣਾ ਜਦੋਂ ਖਰਬਾਂਪਤੀ, ਅਰਬਾਂਪਤੀ ਜਿਹੜੇ ਵੱਡੇ ਨੇ, ਅਸੀਂ ਉਹਨਾਂ ਦੇ ਟਰੱਕਾਂ ਨੂੰ ਫੜਾਂਗੇ ਔਰ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦੇ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਾ ਵਿਧਾਨ ਸਭਾ 'ਚ ਆਰਡਰ ਪਾਸ ਕਰਾਂਗੇ ਬਈ ਇਹਨਾਂ ਨੂੰ ਫਾਂਸੀ ਲਾਉਣ ਲੱਗਿਆ, ਕਿਉਂਕਿ ਪੰਜਾਬ ਇੱਥੇ ਇੱਕ ਐਸਾ ਅਣਖੀਲਾ ਯੋਧੇ ਪੰਜਾਬ ਦੀ ਧਰਤੀ ਹੈ, ਇਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਹੈ ਆਰਐਸਐਸ। ਉਹਦੇ ਜ਼ਰੀਏ ਆਮ ਆਦਮੀ ਕੰਮ ਕਰ ਰਹੀ ਹੈ, ਬੀਜੇਪੀ ਕੰਮ ਕਰ ਰਹੀ ਹੈ। ਅੱਜ ਕਾਂਗਰਸੀ ਦਿਖਾਵਾ ਕਰਦੇ ਆ, ਉਦੋਂ ਕਾਂਗਰਸੀ ਕਿੱਥੇ ਗਏ ਸੀ ਜਦੋਂ ਸਾਹਿਬ ਕਾਂਸ਼ੀ ਰਾਮ ਦੀ ਮੌਤ ਹੋਈ ਸੀ ਤੇ ਉਹਨੇ ਛੁੱਟੀ ਨਹੀਂ ਕੀਤੀ, ਇੱਕ ਦਿਨ ਵੀ ਝੰਡਾ ਨੀਵਾਂ ਨਹੀਂ ਕੀਤਾ। ਉਦੋਂ ਕਾਂਗਰਸ ਕਿੱਥੇ ਗਈ ਸੀ ਜਦੋਂ ਅੰਬੇਡਕਰ ਸਾਹਿਬ ਨੂੰ ਭਾਰਤ ਰਤਨ ਦਾ ਖਿਤਾਬ ਨਹੀਂ ਦਿੱਤਾ? ਤਾਂ ਉਦੋਂ ਕਾਂਗਰਸ ਕਿੱਥੇ ਗਈ ਸੀ ਜਦੋਂ ਅੰਬੇਡਕਰ ਦਾ ਪੀਏ ਪੱਟ ਕੇ ਕਾਂਗਰਸ ਨੇ ਜਿਹੜਾ ਆਪਣਾ ਬੰਦਾ ਜਿਤਾਇਆ ਔਰ ਅੰਬੇਡਕਰ ਨੂੰ ਹਰਾਇਆ? ਔਰ ਉਦੋਂ ਕਾਂਗਰਸ ਕਿੱਥੇ ਗਈ ਸੀ ਜਿਹੜੀ ਕਹਿੰਦੀ ਸੀ ਮੈਂ ਇੱਕ ਮਹੀਨੇ ਦੇ ਵਿੱਚ ਗੁਟਕਾ ਸਾਹਿਬ ਦੀ ਸਹੁੰ ਖਾਨਾ, ਮੈਂ ਇੱਕ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰ ਦੂੰ, ਮੈਂ ਘਰ ਘਰ ਰੁਜ਼ਗਾਰ ਦੇ ਦੂੰ, ਮੈਂ ਪੰਜਾਬ ਦੇ ਜਿਹੜੀ ਨੌਜਵਾਨੀ ਬਾਹਰ ਜਾ ਰਹੀ ਹੈ ਮੈਂ ਸਾਰਿਆਂ ਨੂੰ ਰੋਕ ਦੂੰ। ਦੋਸਤੋ, ਹੁਣ ਆਪਾਂ ਨੂੰ ਇਕੱਲੇ ਇਕੱਲੇ ਨੂੰ ਇੱਕ ਇੱਕ ਪਿੰਡ ਸਾਂਭਣਾ ਪੈਣਾ। ਇੱਕ ਇੱਕ ਪਿੰਡ ਸਾਂਭ ਲੋਗੇ? ਬੋਲੇ ਵੇ, ਇੱਕ ਇੱਕ ਪਿੰਡ ਸਾਂਭਣਾ ਪੈਣਾ ਹੈ। ਬੂਥ ਕਰੋ ਮਜ਼ਬੂਤ, ਆਪਾਂ ਨੂੰ ਪਿੰਡਾਂ 'ਚ ਨਿਕਲਣਾ ਪੈਣਾ ਹੈ। ਇੱਕ ਗੱਲ ਧਿਆਨ ਨਾਲ ਸੁਣ ਲਓ, ਲੋਕ ਅੱਕੇ ਪਏ ਆ ਕਿੰਨਾ ਤੋਂ?
ਸਾਂਭਾਂਗੇ ਫਿਰ। ਪਿੰਡ ਸਾਰਿਆਂ ਪਤਾ ਪਾਣੀ ਲਵੇ ਲਵੇ ਵਾਲੇ ਪਿੰਡ ਸਾਰੇ ਸਾਂਭਾਂਗੇ।
ਜਿਹੜੀਆਂ ਪਹਿਲੀਆਂ ਸਰਕਾਰਾਂ ਤੋਂ। ਆ ਝਾੜੂ ਵਾਲਿਆਂ ਦਾ ਇੱਕ ਹੋਰ ਕਰਤੂਤ ਤੁਹਾਨੂੰ ਮੈਂ ਕਹਿਣ ਲੱਗਿਆ, ਹੋਰ ਦੱਸਾਂ। ਦੇਖੋ, 2024 17-1800 ਭਰਤੀ ਕੱਢੀ ਪੁਲਿਸ ਦੀ, ਹਲੇ ਉਹ ਮੁਕੰਮਲ ਕਰਕੇ ਰੱਖੇ ਨਹੀਂ, 25 ਦਾ ਹਲੇ ਨਵੇਂ ਮੁੰਡਿਆਂ ਦਾ ਐਗਜ਼ਾਮ ਚੱਲ ਰਿਹਾ। ਹੁੰਦਾ ਕੀ ਹੈ, ਪਹਿਲਾਂ ਜਿਹੜੇ ਕੱਢੇ ਗਏ ਨੇ ਉਹਨਾਂ ਨੂੰ ਰੱਖਿਆ ਜਾਵੇ। ਇਹ ਬਹੁਜਨ ਸਮਾਜ ਪਾਰਟੀ ਜਿਹੜੀ ਸਰਕਾਰ ਹੈ ਉਹ ਭ੍ਰਿਸ਼ਟਾਚਾਰੀਆਂ ਨੂੰ ਫੜ ਕੇ ਜੇਲ੍ਹ ਦੇਵੇਗੀ, ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਦੇਊਗੀ ਔਰ ਪੰਜਾਬ ਨੂੰ ਕੰਗਾਲੀ ਚੋਂ ਕੱਢੂਗੀ ਔਰ ਡਰੱਗ ਮਾਫੀਏ ਨੂੰ ਮੁਕੰਮਲ ਤੌਰ ਤੇ ਖਤਮ ਕਰੇਗੀ ਔਰ ਇੱਥੋਂ ਦਾ ਕਿਸਾਨ ਤੇ ਮਜ਼ਦੂਰ ਨੂੰ ਖੁਸ਼ਹਾਲ ਕਰੇਗੀ। ਇਹ ਨੌਜਵਾਨਾਂ ਨੂੰ ਰੁਜ਼ਗਾਰ ਦੇਵੇਗੀ, ਉਹਨਾਂ ਨੂੰ ਬਾਹਰ ਭੱਜਣ ਦੀ ਲੋੜ ਨਹੀਂ ਪੈਣੀ। ਇਸ
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਇੱਕ ਕਰਤੂਤ ਤੁਹਾਨੂੰ ਹੋਰ ਦੱਸਣ ਲੱਗਿਆ, 1891 ਨੰਬਰ ਚਿੱਠੀ ਡੀਸੀ ਸੰਗਰੂਰ ਨੂੰ ਕੱਢੀ ਪੰਜਾਬ ਸਰਕਾਰ ਨੇ। ਆ ਇੰਟਰਵਿਊ ਹੈ ਜੀ। ਇੱਕ 779 ਹੈਡ ਹੈ ਪੰਜਾਬ ਸਰਕਾਰ ਦਾ ਖਜ਼ਾਨੇ ਦਾ। ਤੁਹਾਡੇ ਜੋ ਬਹੁਤ ਰਿਟਾਇਰੀ ਬੰਦੇ ਖੜੇ ਆ, 779 ਉਹਦੇ ਵਿੱਚ ਕੀ ਹੁੰਦਾ ਹੈ, ਸ਼ਡਿਊਲ ਕਾਸਟਾਂ ਦੀ ਭਲਾਈ ਲਈ ਫੰਡ ਜਾਰੀ ਹੁੰਦੇ ਨੇ। ਕਿਹਦੇ ਲਈ? ਸ਼ਡਿਊਲ ਕਾਸਟਾਂ ਲਈ। ਲੇਕਿਨ ਵਿੱਤ ਮੰਤਰੀ ਚਮਾਰ ਹੋਵੇ, ਖਜ਼ਾਨਾ ਮੰਤਰੀ ਐਸਸੀ ਹੋਵੇ ਤੇ ਉਹਨੇ ਕਰਦਾ ਕੀ ਹੈ ਕਰਤੂਤ ਕਿ 16 ਤਰੀਕ ਨੂੰ ਚਿੱਠੀ ਕਢਾਉਂਦਾ ਹੈ। ਉਹ ਪੈਸਾ ਜਿਹੜਾ ਹੈਗਾ ਸੜਕਾਂ ਦੀ ਮੁਰੰਮਤਾਂ ਤੇ ਲੱਗ ਰਿਹਾ ਹੈ, ਪਾਰਕਾਂ ਤੇ ਲੱਗ ਰਿਹਾ ਹੈ, ਉਹ ਸ਼ਮਸ਼ਾਨ ਘਾਟਾਂ ਤੇ ਲੱਗ ਰਿਹਾ ਹੈ। ਉਹ ਪੈਸਾ ਜਿਹੜਾ ਹੈਗਾ ਗਲਤ ਜਗ੍ਹਾ ਤੇ ਵਰਤਿਆ ਜਾ ਰਿਹਾ ਹੈ। ਇਹ ਤਾਂ
ਖਜ਼ਾਨਾ ਮੰਤਰੀ ਮੁਰਦਾਬਾਦ, ਖਜ਼ਾਨਾ ਮੰਤਰੀ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ।
11 ਕਰੋੜ 48 ਲੱਖ ਦਾ ਕੱਲੇ ਸੰਗਰੂਰ ਦਾ ਹੈ, ਜਿਹਦੇ 'ਚ ਕਿ ਦਿੜਬੇ ਦਾ ਪੈਸਾ ਸਾਰਾ ਇਹ ਪੈਸਾ ਚਾਹੀਦਾ ਸੀ ਦਿੜਬੇ ਦੇ ਗਰੀਬ ਲੋਕਾਂ ਦੇ ਵਿਹੜਿਆਂ ਦੇ ਵੱਲ, ਲੇਕਿਨ ਪੈਸਾ ਕਿੱਥੇ ਤੱਕਤਾ? ਹਰਪਾਲ ਸਿੰਘ ਚੀਮੇ ਨੇ ਸੜਕਾਂ ਬਣਾਉਣ ਲਈ, ਪਾਰਕ ਬਣਾਉਣ ਲਈ, ਸ਼ਮਸ਼ਾਨ ਘਾਟ ਬਣਾਉਣ ਲਈ। ਇਹਦਾ ਅਸੀਂ ਪਿੱਟ ਸਿਆਪਾ ਕਰਾਂਗੇ ਔਰ ਉੱਥੇ ਪ੍ਰੈਸ ਕਾਨਫਰੰਸ ਕਰਕੇ ਜਲੂਸ ਕੱਢਾਂਗੇ ਔਰ ਸਾਰੇ ਪਿੰਡਾਂ 'ਚ ਗੱਲ ਦੱਸਾਂਗੇ ਵੀ ਇਹ ਇੰਨਾ ਸੀਰੀ ਸ਼ਰਮ ਕਰੇ। ਸੀਰੀ ਤਾਂ ਸਾਰੇ ਪਾਰਟੀਆਂ ਦੇ ਵਿੱਚ ਸੀਰੀ ਹੁੰਦੇ ਆ, ਲੇਕਿਨ ਆਹ ਜਿਹੜੀ ਪਾਰਟੀ ਹੈ ਇਹ ਆਪਣੀ ਮਾਲਕਾਂ ਦੀ ਪਾਰਟੀ ਹੈ। ਇਸ ਕਰਕੇ ਉਹ ਜਿਹੜਾ ਪੈਸਾ ਗਲਤ ਪਾਸੇ ਵਰਤਿਆ ਜਾ ਰਿਹਾ ਹੈ, ਭਰਤੀ ਸਹੀ ਨਹੀਂ ਹੋ ਰਹੀ। ਇੱਥੇ ਰੋਜੀ ਰੋਟੀ ਲਈ ਸਾਡੇ ਮਾਵਾਂ ਦੇ ਪੁੱਤ ਵਿਦੇਸ਼ਾਂ ਜਾ ਰਹੇ ਨੇ। ਸਾਡੀਆਂ ਧੀਆਂ ਜੇ ਇੱਕ ਦਿਨ ਕਾਲਜ ਲੇਟ ਹੋ ਜੇ ਘੰਟਾ ਤਾਂ ਮਾਂ ਨੂੰ ਨੀਂਦ ਨਹੀਂ ਆਉਂਦੀ, ਲੇਕਿਨ ਜਦੋਂ ਮਾਂ ਤੇ ਪੁੱਤ ਵਿਦੇਸ਼ ਜਾਂਦਾ ਹੈ, ਧੀ ਵਿਦੇਸ਼ ਜਾਂਦੀ ਹੈ 12ਵੀਂ ਪੜ੍ਹਨ ਤੋਂ ਬਾਅਦ, ਉੱਥੇ ਕੀ ਹਾਲਾਤ ਨੇ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ, ਬਹੁਤ ਮਾੜੇ ਹਾਲਾਤ ਨੇ। ਇਸ ਕਰਕੇ ਉਹਨਾਂ ਨੂੰ ਜਾਣ ਦੀ ਤਾਂ ਲੋੜ ਪੈ ਰਹੀ ਹੈ ਕਿਉਂਕਿ ਇੱਥੇ ਸਰਕਾਰਾਂ ਦੀਆਂ ਨੀਤੀਆਂ ਆਪਣੇ ਗਰੀਬਾਂ, ਮਜ਼ਦੂਰਾਂ, ਦਲਿਤਾਂ, ਪਛੜਿਆਂ ਦੇ ਖਿਲਾਫ ਨੇ, ਉਹ ਨਹੀਂ ਚਾਹੁੰਦੀਆਂ। ਹੁਣ ਤੁਸੀਂ ਦੱਸੋ, ਅਸੀਂ 5000 ਸਾਲ ਤੋਂ ਬੇਜ਼ਮੀਨੇ ਲੋਕ ਹਾਂ, ਜਿਨ੍ਹਾਂ ਕੋਲੇ ਖੁੱਡ ਜ਼ਮੀਨ ਨਹੀਂ, ਸਿਰਫ 5.75% ਸ਼ਡਿਊਲ ਕਾਸਟਾਂ ਕੋਲੇ ਜ਼ਮੀਨ ਹੈ, ਆਬਾਦੀ 36-37% ਹੈ, 30% ਜ਼ਮੀਨਾਂ ਹੈ ਨਹੀਂ। ਜੇ ਸਾਡੇ ਭਰਾਵਾਂ ਨੇ ਕਿਹਾ ਵੀ ਆਹ 729 ਏਕੜ ਜਿਹੜੀ ਜ਼ਮੀਨ ਹੈ, ਜੋ ਜ਼ਮੀਨ ਸਰਕਾਰੀ ਹੈ, ਉਹਨਾਂ ਨੇ
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੋ ਜ਼ਮੀਨ ਸਰਕਾਰੀ ਹੈ, ਜੋ ਜ਼ਮੀਨ ਸਰਕਾਰੀ ਹੈ।
ਅਸੀਂ ਉਹਨਾਂ ਭਰਾਵਾਂ ਨੂੰ ਵੀ ਕਹਿੰਦੇ ਆ, ਸਾਡੇ ਸੂਬੇ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਫੇਸਬੁੱਕ ਤੇ ਲਾਈਵ ਹੋ ਕੇ ਕਿਹਾ, ਅਖਬਾਰ 'ਚ ਪ੍ਰੈਸ 'ਚ ਆ ਗਿਆ ਸਾਰੇ, ਔਰ ਉਹ ਮੈਨੂੰ ਐ ਲੱਗਦਾ ਵੀ ਬਹੁਤ ਸ਼ਾਰਟ ਪੀਰੀਅਡ ਦੇ ਵਿੱਚ ਉਹ ਇੱਥੇ ਵੀ ਆਉਣਗੇ ਇਸ ਮੁੱਦੇ ਤੇ, ਕਿਉਂਕਿ ਜਿਹੜੇ ਖੜੇ ਨੇ ਹਜ਼ਾਰਾਂ ਮੁੰਡੇ, ਹਜ਼ਾਰਾਂ ਬੰਦੇ, ਉਹ ਜ਼ਮੀਨ ਲੈਣਾ ਚਾਹੁੰਦੇ ਤੇ ਉਹ ਅਣਖੀਲੇ ਯੋਧੇ ਨੇ, ਉਹ ਸਾਡੇ ਸਮਾਜ ਦੇ ਬੰਦੇ ਆ, ਲੇਕਿਨ ਤਰੀਕਾ ਗਲਤ ਹੋ ਸਕਦਾ ਹੈ। ਜ਼ਮੀਨ ਕਿਵੇਂ ਮਿਲਣੀ ਹੈ? ਜ਼ਮੀਨ ਮਿਲਣੀ ਹੈ ਬਟਨ ਦੱਬ ਕੇ।
ਵੋਟ ਪਾ ਕੇ ਰਾਜ ਨਾਲ, ਜਿਵੇਂ ਉੱਤਰ ਪ੍ਰਦੇਸ਼ ਦੇ ਵਿੱਚ ਬੇਜ਼ਮੀਨਾਂ ਨੂੰ ਜ਼ਮੀਨ ਦਿੱਤੀ, ਚਾਹੇ ਬ੍ਰਾਹਮਣ ਹੋਵੇ, ਚਾਹੇ ਜੱਟ ਹੋਵੇ, ਚਾਹੇ ਛੀਂਬਾ ਹੋਵੇ, ਚੌਰ ਹੋਵੇ, ਤਰਖਾਣ ਹੋਵੇ, ਚਾਹੇ ਮਜ਼ਹਬੀ ਹੋਵੇ, ਰਮਦਾਸੀ ਹੋਵੇ, ਆਦਿ ਧਰਮੀ ਹੋਵੇ, ਉੱਥੇ ਸਭ ਨੂੰ ਜ਼ਮੀਨ ਦਿੱਤੀ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ। ਅਸੀਂ ਜਿੰਨੇ ਤੁਸੀਂ ਚੱਲ ਕੇ ਆਏ, ਤੁਹਾਡਾ ਕਦਮ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਆਉਣ ਵਾਲੇ ਸਮੇਂ 'ਚ ਇੰਨੀ ਤਿਆਰੀ ਕਰ ਲਈਏ ਆਪਾਂ ਬਈ ਇੱਕ ਆਵਾਜ਼ ਤੇ ਆਪਾਂ ਹਜ਼ਾਰਾਂ ਬੰਦੇ ਇਕੱਠੇ ਹੋਈਏ, ਹਜ਼ਾਰਾਂ ਬੰਦੇ। ਕੋਈ ਵੀ ਜਦੋਂ ਆਪਾਂ ਇੱਥੋਂ ਧਰਨਾ ਲੈ ਕੇ ਚੱਲਣਾ ਹੈ, ਡੀਸੀ ਦਫ਼ਤਰ ਜਾਣਾ ਹੈ, ਦੋ ਦੋ ਦੀਆਂ ਲਾਈਨਾਂ ਹੋਣਗੀਆਂ, ਕੋਈ ਹੱਥ ਖਾਲੀ ਨਾ ਹੋਵੇ, ਕਿਸੇ ਕੋਲੇ ਬੈਨਰ ਹੋਵੇ।